ਐ ਸਾਥ ਸੰਗਤ ਜੀ ਮੈਂ ਮੈਟਰੋ ਜਲਮਿਲ ਚ ਆਇਆ ਸੀਗਾ ਮੇਰੇ ਕੋਲ 6 ਇੰਚ ਦੀ ਕਿਰਪਾਨ ਪਈ ਹੈ ਇਹ ਪੁਲਿਸ ਵਾਲਾ ਆਫੀਸਰ ਹੈ ਇੱਕ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ ਮੈਂ ਦਿੱਲੀ ਇੱਥੇ ਮੈਟਰੋ ਜਾਣਾ ਹੈ ਮੇਰੇ ਮਾਤਾ ਇਹਦੇ ਦਿੱਲੀ ਜਲਮੇ ਲਾ ਰਹੇ ਆ ਦਿੱਲੀ ਆ ਰਹੇ ਆ ਜਾ ਰਹੇ ਆ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ ਆ ਦੇਖੋ ਦੇਸ਼ ਦੇ ਵਿੱਚ ਦੇਖੋ ਕੀ ਸਿੱਖਾਂ ਵਾਸਤੇ ਕੀਤਾ ਜਾ ਰਿਹਾ ਕੀ ਕਾਨੂੰਨ ਨੇ ਆ ਇੱਥੇ ਇੱਕ ਪੁਲਿਸ ਆਫੀਸਰ ਹੈ ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅੰਸ਼ਰ ਖੜਾ ਹੈ ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ ਤੇ ਇਹ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ ਆ ਸਿੱਖਾਂ ਨਾਲ ਦੇਖੋ ਕਿ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ ਆ ਦੇਖ ਲਓ ਸਾਧ ਸੰਗਤ ਜੀ ਆਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ ਔਰ ਮੇਰੇ ਮੈਂ ਤਾਂ 3 ਫੁੱਟੀ ਵੀ ਲੈ ਕੇ ਜਾ ਸਕਦਾ ਆ ਇਹ ਦੇਖੋ ਸੰਵਿਧਾਨ ਦੇ ਵਿੱਚ 3 ਫੁੱਟੀ ਵੀ ਅਲਾਉਟ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ ਆ ਦੇਖ ਲਓ ਸਾਧ ਸੰਗਤ ਜੀ ਕਿੰਨਾ ਸਿੱਖਾਂ ਨਾਲ ਤਕਾਉ ਹੋ ਰਿਹਾ ਹੈ ਇਸ ਦੇਸ਼ ਦੇ ਅੰਦਰ ਔਰ ਰੋਜ਼ ਜਾਂਦੇ ਆ ਅਸੀਂ ਤਿਆਰ ਜੇਲ ਵੀ ਜਾਂਦੇ ਆ ਹਾਈ ਕੋਰਟ ਵੀ ਜਾਂਦੇ ਆ ਦਿੱਲੀ ਕੋਰਟ ਵੀ ਜਾਂਦੇ ਆ ਅਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਪਰ ਇਹ ਇੱਕ ਗਲਤ ਅੰਸ਼ਰ ਖੜਾ ਇੱਥੇ ਤੇ ਇਹਨੇ ਜਾਣ ਬੁੱਝ ਕੇ ਆ ਕਾਰਵਾਈ ਕੀਤੀ ਹੈ ਔਰ ਜਾਣ ਬੁਝ ਕੇ ਸਿੱਖਾਂ ਦਾ ਜਾਨੀ ਦੁਸ਼ਮਣ ਲੱਗਦਾ ਹੈ ਸਿੱਖਾਂ ਦਾ ਇਹਦਾ ਕੋਈ ਨਾ ਕੋਈ ਮਤ ਪੇਦ ਹੈਗਾ ਇਹ ਗਲਤ ਅਫੀਸਰ ਇੱਥੇ ਖੜਾ ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ ਇਹ ਸਾਧ ਸੰਗਤ ਜੀ ਇਹ ਬੰਦਾ ਦੇਖ ਲਓ ਅੱਛੀ ਤਰ੍ਹਾਂ ਪਛਾਣ ਲਓ ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ ਸਟੇਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ ਆ ਦੇਖ ਲਓ ਸਾਧ ਸੰਗਤ ਜੀ ਇਹ ਬੰਦਾ ਦੇਖੋ ਇਹ ਪੁਲਿਸ ਵਾਲੇ ਨੇ ਜਾਣ ਬੁਝ ਕੇ ਇਹਨਾਂ ਨੇ ਸਾਰਾ ਕੰਮ ਕੀਤਾ ਹੈ ਸਾਸ ਸੰਗਤ ਜੀ ਮੈਂ ਮੈਟਰੋ ਜਲਮਿਲ ਚ ਆਇਆ ਸੀਗਾ ਮੇਰੇ 6 ਇੰਚ ਦੀ ਕਿਰਪਾਨ ਪਾਈ ਆ ਇਹ ਪੁਲਿਸ ਵਾਲਾ ਅਫੀਸਰ ਹੈ ਇੱਕ ਮੈਨੂੰ ਅੰਦਰ ਨਹੀਂ ਜਾਣ ਦੇ ਰਹਾ ਮੈਂ ਦਿੱਲੀ ਇੱਥੇ ਮੈਟਰੋ ਜਾਣਾ ਮੇਰੇ ਮਾਤਾ ਤੇ ਦਿੱਲੀ ਜਲਮਿਲ ਆ ਰਹੇ ਆ ਦਿੱਲੀ ਆ ਰਹੇ ਆ ਜਾ ਰਹੇ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ ਆ ਦੇਖੋ ਮੈਂ ਦੇਸ਼ ਦੇ ਵਿੱਚ ਦੇਖੋ ਕੀ ਸਿੱਖਾਂ ਵਾਸਤੇ ਕੀਤਾ ਜਾ ਰਿਹਾ ਕੀ ਕਾਨੂੰਨ ਨੇ ਆ ਇੱਥੇ ਇੱਕ ਪੁਲਿਸ ਆਫੀਸਰ ਹੈ ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅੰਸਰ ਖੜਾ ਹੈ ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ ਤੇ ਇਹ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ ਆ ਸਿੱਖਾਂ ਨਾਲ ਦੇਖੋ ਕਿ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ ਆ ਦੇਖ ਲਓ ਸਾਧ ਸੰਗਤ ਜੀ ਆਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ ਔਰ ਮੇਰੇ ਮੈਂ ਤਾਂ 3 ਫੁੱਟੀ ਵੀ ਲੈ ਕੇ ਜਾ ਸਕਦਾ ਆ ਇਹ ਦੇਖੋ ਸੰਵਿਧਾਨ ਦੇ ਵਿੱਚ ਤੈਨੂੰ ਫੁੱਟੀ ਵੀ ਅਲਾਉਟ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ ਆ ਦੇਖ ਲੋ ਸਾਧ ਸੰਗਤ ਜੀ ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ ਔਰ ਰੋਜ਼ ਜਾਂਦੇ ਆ ਅਸੀਂ ਤਿਆਰ ਜੇਲ੍ਹ ਵੀ ਜਾਂਦੇ ਆ ਹਾਈ ਕੋਰਟ ਵੀ ਜਾਂਦੇ ਆ ਦਿੱਲੀ ਕੋਰਟ ਵੀ ਜਾਂਦੇ ਆ ਹਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਪਰ ਇਹ ਇੱਕ ਗਲਤ ਅੰਸ਼ਰ ਖੜਾ ਇੱਥੇ ਤੇ ਇਹਨੇ ਜਾਣ ਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣ ਬੁਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ ਸਿੱਖਾਂ ਦਾ ਇਹਦਾ ਕੋਈ ਨਾ ਕੋਈ ਮਤ ਪੇਦ ਹੈਗਾ ਇਹ ਗਲਤ ਅਫੀਸਰ ਇੱਥੇ ਖੜਾ ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ ਇਹ ਸਾਰ ਸੰਗਤ ਜੀ ਇਹ ਬੰਦਾ ਦੇਖ ਲੋ ਅੱਛੀ ਤਰ੍ਹਾਂ ਪਛਾਣ ਲੋ ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ ਸਟੇਟ ਵੀ ਜਾਵਾਂਗਾ ਤੇ ਮੈਂ ਕੱਲ ਮੰਤਰੀ ਮੰਤਰ ਧਰਨੇ ਤੇ ਵੀ ਬੈਠਾਂਗਾ ਇਹ ਦੇਖ ਲੋ ਸਾਰ ਸੰਗਤ ਜੀ ਇਹ ਬੰਦਾ ਦੇਖੋ ਆਪਿਸ ਵਾਲੇ ਨੇ اچਾਂਤ ਪੁੱਛ ਕੇ ਇਹਨਾਂ ਨੇ ਸਾਰਾ ਕੰਮ ਕੀਤਾ ਹੈ